ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਔਰ ਲੋ ਜੀ, ਆਪਾਂ ਪਹੁੰਚ ਗਏ ਹਾਂ ਬਹੁਤ ਦੂਰ। ਤੁਸੀਂ ਦੇਖੋਗੇ ਵੀ ਮੈਂ ਕਿੱਥੇ ਵੀਡੀਓ ਸ਼ੂਟ ਕਰ ਰਹੀ ਹਾਂ, ਹਨਾ, ਕਿਉਂਕਿ ਲੋ ਜੀ ਆਪਾਂ ਜਾ ਰਹੇ ਹਾਂ ਰਾਜਸਥਾਨ, ਜੋ ਕਿ ਰਸਤੇ ਦੇ ਵਿੱਚ ਚਾਹ ਚੂ ਪੀਣ ਰੁਕੇ ਤੇ ਇਹ ਸਾਡੇ ਨਾਲ ਹੈ ਜੀ, ਸੰਗਤ ਹੈ ਜੋ ਸਾਡੇ ਨਾਲ ਹੈ, ਮਤਲਬ ਸੰਗਤ ਵੀ ਕਹਿ ਲਓ, ਫਰੈਂਡ ਵੀ ਕਹਿ ਲਓ, ਹਨਾ, ਮੇਰੀਆਂ ਸਹੇਲੀਆਂ। ਹੈਲੋ, ਰੂਪੈਂਜਲ ਬੈਠੀ ਹੈ ਸਾਹਮਣੇ। ਔਰ ਫਿਲਹਾਲ ਆਪਾਂ ਬਾਗੜ ਜਾ ਰਹੇ ਹਾਂ ਜੀ ਰਾਜਸਥਾਨ, ਗੁੱਗਾ ਮਾੜੀ ਦੇ ਮਾੜੀ ਤੇ ਮੱਥਾ ਟੇਕਣ ਜਾ ਰਹੇ ਹਾਂ। ਔਰ ਬਾਰਿਸ਼ ਬਹੁਤ ਜ਼ਿਆਦਾ ਥੀ ਰਸਤੇ ਦੇ ਵਿੱਚ। ਰਾਤ ਮੈਂ ਵੀਡੀਓ ਸ਼ੂਟ ਨਹੀਂ ਕਰੀ ਕਿਉਂਕਿ ਰਾਤ ਸਫ਼ਰ ਬਹੁਤ ਲੰਬਾ ਥਾ, ਇਸ ਕਰਕੇ ਹੁਣ ਅਸੀਂ ਚਾਹ ਪੀਣ ਰੁਕੇ ਤੇ ਸੋਚਿਆ ਥੋੜੀ ਜੀ ਵੀਡੀਓ ਸ਼ੂਟ ਕਰ ਲਾਂ ਮੈਂ, ਤਾਂ ਫਿਲਹਾਲ ਵੀਡੀਓ ਸ਼ੂਟ ਕਰੀ ਹੈ। ਤੇ ਹੁਣ ਅੱਗੇ ਨੂੰ ਜਾ ਰਹੇ ਹਾਂ ਆਪਾਂ, ਦੇਖਦੇ ਹਾਂ ਵੀ ਮੇਲਾ ਕਿੰਨਾ ਕੁ ਹੈ ਬਾਬੇ ਦਾ ਤੇ ਮੱਥਾ ਮੁੱਥਾ ਟੇਕਾਂਗੇ, ਭੀੜ ਕਿੰਨੀ ਕੁ ਹੋਏਗੀ ਉਹ ਜਾ ਕੇ ਪਤਾ ਲੱਗੇਗਾ, ਹਨਾ। ਫਿਲਹਾਲ ਜਿੰਨਾ ਕੁ ਵੀ ਹੈ ਤਾਂ ਆਪਾਂ ਨੇ ਇੰਟਰੋਡਿਊਸ ਕਰਵਾਇਆ। ਇਹ ਆਪਣੇ ਫਰੈਂਡ ਹੈ, ਨਵੇਂ ਫਰੈਂਡ ਬਣੇ ਆ। ਔਰ ਚਲੋ ਜੀ, ਅੱਗੇ ਚੱਲ ਕੇ ਦੇਖਦੇ ਹਾਂ ਆਪਾਂ ਗੁੱਗਾ ਮਾੜੀ ਦੇ ਦਰਬਾਰ ਬਾਬੇ ਦੇ, ਪੀਰ ਬਾਬੇ ਦੇ ਵੀ ਕਿੰਨੀ ਕੁ ਭੀੜ ਹੈ, ਕਿ ਕਿਸ ਤਰ੍ਹਾਂ ਦਾ ਮਾਹੌਲ ਹੈ। ਬਾਕੀ ਮੀਂਹ ਕਣੀ ਬਈ ਰਸਤੇ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਤਾਂ, ਕਮੈਂਟ ਕਰਕੇ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ ਤਾਂ। ਪੰਜਾਬ ਸੇਫ ਹੈ, ਵਾਹਿਗੁਰੂ ਅੱਗੇ ਅਰਦਾਸ ਕਰਿਓ ਸਾਰੇ ਜਣੇ ਕਿ ਪੰਜਾਬ ਸੇਫ ਰਹੇ, ਹਨਾ। ਤੇ ਚਲੋ ਜੀ, ਮਿਲਦੇ ਆ ਹੁਣ ਆਪਾਂ ਅੱਗੇ ਜਿੱਥੇ ਮੱਥਾ ਟੇਕਣ ਜਾ ਰਹੇ ਆ, ਉੱਥੇ ਮਿਲਾਂਗੇ ਆਪਾਂ ਹੁਣ। ਲੋ ਜੀ, ਹਮ ਬੈਠੇ ਆ ਰੋਡ ਕੇ ਉੱਪਰ, ਰੋਡ ਕੇ ਉੱਪਰ ਢਾਬਾ ਹੈ ਔਰ ਅੱਧੀ ਸੰਗ ਨਾ ਪਿੱਛੇ ਆ ਰਿਹਾ, ਸਾਡੀ ਸੰਗਤ ਹੈ ਜਿਹੜੀ ਉਹ ਪਹੁੰਚੀ ਨਹੀਂ, ਇਸ ਕਰਕੇ ਬੈਠੇ ਆ ਹਲੇ। ਔਰ ਰੁਪੈਂਜਲ ਪਰਾਂ ਖੇਲ ਰਹੀ ਹੈ, ਬਬਜੋਤ ਹੈ ਔਰ ਬੈਠੇ ਆ। ਇਹ ਰੋਡ ਹੈ ਸਾਹਮਣੇ ਜਿਹੜਾ ਚੱਲ ਰਿਹਾ ਨਾ ਇੱਧਰ ਨੂੰ, ਇਹ ਪੂਰਾ ਰੋਡ ਹੈ, ਥ੍ਰੀ ਵੀਲਰ ਖੜਿਆ ਆ। ਚਾਹ ਚੂ ਪੀ ਲਈ ਆਪਾਂ ਨੇ, ਬੈਠੇ ਆ, ਦੇਖ ਰਹੇ ਆ, ਹਲੇ ਕੋਈ ਆਇਆ ਨਹੀਂ। ਮਤਲਬ ਅੱਧਾ ਸੰਗ ਨਾ ਪਿੱਛੇ ਆ ਰਿਹਾ। ਸਾਡੀ ਗੱਡੀ ਹੈ ਇਹ ਵਾਲੀ, ਅਸੀਂ ਆਪਣੀ ਗੱਡੀ 'ਚ ਆਏ ਆ, ਇਹ ਵਾਲੀ ਸਾਡੀ ਗੱਡੀ ਹੈ ਜਿਹੜੀ ਅਸੀਂ ਬੈਠੇ ਆ। ਤੇ ਫਿਲਹਾਲ ਚਾਹ ਪੀ ਕੇ ਹਟੇ ਆ। ਚਾਹ ਦੁਬਾਰਾ ਹਨਾ ਵਧੀਆ ਦੀ ਉਹ ਵੀ ਵਾਲੀ ਬਣੀ ਵੀ, ਪਰ ਤੁਸੀਂ ਨਹੀਂ ਪੀ ਹੈ, ਹਨਾ ਜੋਤ? ਚਾਹ ਵਧੀਆ ਦੀ ਉਹ ਵੀ ਬਣੀ ਵੀ, ਉਹ ਵੀ ਵਧੀਆ ਦੀ ਜਿਹੜੀ ਪਹਿਲਾਂ ਵਾਲੀ ਚਾਹ ਤੀ, ਜਿਹੜੀ ਪਹਿਲਾਂ ਵਾਲੀ ਚਾਹ ਤੀ ਉਹ ਵੀ ਵਧੀਆ ਤੀ।
ਉਹ ਜ਼ਿਆਦਾ ਵਧੀਆ।
ਔਰ ਫਿਲਹਾਲ ਉਹ ਵੀ ਚਾਹ ਵਧੀਆ ਤੀ ਜਿਹੜੀ ਬਣੀ ਵੀ ਤੀ, ਔਰ ਇੰਨੀ ਟੇਸਟੀ ਚਾਹ ਤੀ ਨਾ ਬਣੀ ਦੀ, ਹੁਣ ਤੱਕ ਨਾ ਯਾਦ ਆ ਰਹੀ ਹੈ ਜਿਹੜੀ ਚਾਹ ਪੀਤੀ ਆਪਾਂ ਨੇ ਸਵੇਰੀ ਸਵੇਰੀ ਸਾਢੇ ਚਾਰ ਵਜੇ। ਵਧੀਆ ਦੀ ਬਣੀ ਵੀ ਉਹਨੇ, ਮਤਲਬ ਕੱਪ ਜ਼ਿਆਦਾ ਮਹਿੰਗਾ ਵੀ ਨਹੀਂ ਤਾਂ ਵਧੀਆ ਦੀ ਬਣੀ ਵੀ, ਵਧੀਆ ਦੀ। ਲੋ ਜੀ, ਜਸਟ ਅਸੀਂ ਆ ਗਏ ਥੋੜਾ ਜਿਹਾ ਅੱਗੇ ਨੂੰ, ਹੁਣ ਲੱਗੀ ਆ ਭੁੱਖ, ਆਪਾਂ ਆ ਗਏ ਆ ਢਾਬੇ ਪਰ ਔਰ ਲੱਗੇ ਆ ਜੀ ਰੋਟੀ ਵਗੈਰਾ ਖਾਣ। ਆਰਡਰ ਆ ਰਿਹਾ ਜੀ ਆਪਣਾ, ਅਸੀਂ ਬਣਵਾਏ ਆ ਪਰੌਂਠੇ। ਤੁਸੀਂ ਕਿਆ ਖਾਣਾ? ਕਿਆ ਖਾਣਾ?
ਪਲੇਟ ਮੰਗਵਾਈ ਹੈ।
ਨਹੀਂ, ਮਤਲਬ ਰੋਟੀ। ਹਾਂ, ਇਹ ਕਹਿ ਰਹੇ ਮੈਂ ਦਾਲ ਰੋਟੀ ਖਾਣੀ ਹੈ ਔਰ ਆਰਤੀ ਖਾਏਗੀ ਪਰੌਂਠਾ ਔਰ ਮਾਨੇ ਵੀ ਆਲੂ ਕੇ ਪਰੌਂਠੇ। ਔਰ ਫਿਲਹਾਲ ਇੱਧਰ ਡਿਸ਼ਾਂ ਲਿਖੀ ਹੋਈ ਆ ਵੀ ਕਿਆ ਕਿਆ ਖਾਣਾ ਹੈ। ਬੱਚੇ ਮਾਰ ਰਹੇ ਆ ਮਸਤੀ, ਰੁਪੈਂਜਲ ਦੇਖੋ ਸਾਹਮਣੇ। ਔਰ ਫਿਲਹਾਲ ਸਾਡਾ ਆਰਡਰ ਹਲੇ ਆ ਰਿਹਾ, ਹਲੇ ਵਿਚਾਰਾ ਬਣਾ ਰਿਹਾ। ਦੋ ਭਾਈ, ਦੋ ਭਾਈ ਦਾ ਹੋਟਲ।
ਚਲੋ ਜੀ, ਖਾਣਾ ਖਾਣ ਵਾਸਤੇ ਰੁਕੇ ਆ ਕਿਉਂਕਿ ਭੁੱਖ ਲੱਗ ਗਈ। ਸਵੇਰ ਦੇ ਸਾਢੇ ਨੌਂ ਹੋ ਗਏ ਕਿ ਦਸ ਵੱਜ ਗਏ, ਸਾਢੇ ਨੌਂ ਹੋ ਗਏ ਆ ਔਰ ਭੁੱਖ ਤਾਂ ਲੱਗਣੀ ਹੋਇਆ ਹਨਾ। ਤੇ ਹੁਣ ਅਸੀਂ ਖਾਣ ਲੱਗੇ ਹਾਂ ਜੀ ਆਪਣੇ ਪਰੌਂਠੇ ਪਰੌਂਠੇ, ਫਿਰ ਆਪਾਂ ਨੇ ਅੱਗੇ ਜਾਣਾ, ਹਲੇ ਬਹੁਤ ਅੱਗੇ ਆ, ਡੇਢ ਘੰਟੇ ਦਾ ਰਸਤਾ ਹਲੇ। ਲੋ ਜੀ, ਰੋਟੀ ਖਾ ਕੇ ਹੋਟਲ ਕੇ ਵਿੱਚ ਤੇ ਆਪਾਂ ਚੱਲੇ ਅੱਗੇ ਨੂੰ ਔਰ ਬੈਕ ਸਾਈਡ ਹੋ ਗਏ, ਫਿਰ ਪਿੱਛੇ ਨੂੰ ਮੁੜ ਗਏ। ਔਰ ਪੈਂਜਲ ਮਾਰ ਰਹੀ ਹੈ ਮਸਤੀ, ਮੂਹਰੇ ਬੈਠੀ ਹੈ, ਵਕੀਲ ਸਾਹਿਬ ਚਲਾ ਰਹੇ हैं ਗੱਡੀ। ਔਰ ਫਿਲਹਾਲ ਰੋਟੀ ਰੂਟੀ ਖਾ ਕੇ ਅਸੀਂ ਫਰੈਸ਼ ਹੋ ਕੇ ਨਹਾ ਧੋ ਕੇ ਅੱਗੇ ਨੂੰ ਜਾ ਰਹੇ ਹਾਂ ਹੁਣ ਮੱਥਾ ਟੇਕਣਾ। ਜਿੱਥੇ ਅਸੀਂ ਜਾਣਾ ਨਾ ਮੱਥਾ ਟੇਕਣ, ਉੱਥੇ ਪਹੁੰਚੇ ਨਹੀਂ, ਰਸਤੇ ਦੇ ਵਿੱਚ ਹੀ ਹਲੇ ਭਟਕਦੇ ਫਿਰ ਰਹੇ ਹਾਂ, ਭਟਕ ਰਹੇ ਹਾਂ ਹਲੇ। ਅੱਗੇ ਜਾਣਾ ਬਈ, ਜਿੱਥੇ ਜਾਣਾ ਤੁਹਾਨੂੰ ਜ਼ਰੂਰ ਦਿਖਾਏਂਗੇ। ਫਿਲਹਾਲ ਅਸੀਂ ਅਹ, ਮਤਲਬ ਜਿਹੜੀ ਸਾਡਾ ਸੰਗ ਤਾਂ ਨਾ ਖੋਇਆ ਗਿਆ ਤਾਂ ਉਹਨੂੰ ਲੱਭਦੇ ਲੱਭਦੇ ਹੁਣ ਅਸੀਂ ਪਿੱਛੇ ਜਾ ਰਹੇ ਹਾਂ, ਸੰਗ ਖੋਇਆ ਗਿਆ। ਜੀ ਆਪਾਂ ਆ ਗਏ ਪੀਰ ਬਾਬੇ ਦੇ। ਜੈ ਦਾਦਾ ਨੇਤ ਨਾਹਰ ਸਿੰਘ ਜੀ।
ਹਾਂਜੀ।
ਇਹ ਨਾਹਰ ਸਿੰਘ ਜੀ ਕੀ ਸਮਾਧ ਹੈ ਬਈ।
ਨਾਹਰ ਸਿੰਘ ਪਾ।
ਨਾਹਰ ਸਿੰਘ ਪਾ।
ਨਾਹਰ ਸਿੰਘ ਪਾ ਛਾਛਲ। ਨਾ ਨਾ ਨਾਹਰ
ਬਾਬਾ ਨਾਰਕਲੀ, ਬਾਬਾ ਨਾਰਕਲੀ।
ਹਾਂ ਹਾਂ, ਬਾਬਾ ਨਾਹਰ ਸਿੰਘ ਧਾਮ ਛਾਛਲ ਛਾਛਲ। ਇਹ ਤਾਂ ਮਾੜੀ ਬਹੁਤ ਅੱਗੇ ਪੜੀ ਆਈ ਬਾਈ ਹੈ ਨਰੇਸਰ ਸਵੇਰ ਕੇ ਹੀ ਪਹੁੰਚੇ।
चलो जी, हम राजस्थान पहुंच गए और ये हैं रेगिस्तान के ऊँट। ਹਲੇ ਬਹੁਤ ਪਿੱਛੇ ਆ ਜੀ ਅਸੀਂ, ਜਿੱਥੇ ਜਾਣਾ ਪ੍ਰੋਪਰ ਉੱਥੇ ਪਹੁੰਚੇ ਨਹੀਂ, ਹਲੇ ਬਹੁਤ ਦੂਰ ਹੈ। ਫਿਲਹਾਲ ਜਿੱਥੇ ਪਹੁੰਚਣਾ ਉੱਥੇ ਅਸੀਂ ਪਹੁੰਚੇ ਨਹੀਂ, ਹਲੇ ਬਹੁਤ ਦੂਰ ਹੈ ਔਰ ਅੱਗੇ ਵੀ ਜਾਣਾ, ਹਲੇ ਜਾਉਂਗੇ ਥੋੜੀ ਦੇਰ ਤੱਕ। ਫਿਲਹਾਲ ਪਹਿਲਾਂ ਅਸੀਂ ਥੋੜਾ ਜਿਹਾ ਰੈਸਟ ਕਰ ਰਹੇ ਤੇ ਉਰੇ ਖੜੇ ਤੇ ਇੱਕ ਪਾਸੇ। तो लो जी, ਜਸਟ ਰਾਜਸਥਾਨ ਆਪਾਂ ਆ ਚੁੱਕੇ ਹਾਂ ਔਰ ਰਾਜਸਥਾਨ ਪਿੱਛੇ ਅੱਧੇ ਲੋਕ ਮੱਥਾ ਟੇਕ ਰਹੇ ਆ, ਅੱਧਾ ਅੱਗੇ ਜਾਣਾ ਅਸੀਂ। ਅਸੀਂ ਜਾਣਾ ਬਾਗੜ ਰਾਜਸਥਾਨ। ਔਰ ਫਿਲਹਾਲ ਅਸੀਂ ਥੋੜਾ ਜਿਹਾ ਸੈਰ ਕਰਨ ਆ ਗਏ ਕਿਉਂਕਿ ਸਾਡਾ ਨਾ ਅੱਧਾ ਸੰਗ ਖੋਇਆ ਗਿਆ ਤਾਂ ਉਹ ਸਾਨੂੰ ਲੱਭ ਗਿਆ। ਫਿਲਹਾਲ ਹੁਣ ਅਸੀਂ ਰੋਟੀ ਪਾਣੀ ਖਾ ਕੇ, ਇਹ ਨਾ ਪੂਰੇ ਖੇਤ ਹੈ ਜੀ ਇੱਧਰ ਨੂੰ ਔਰ ਅਸੀਂ ਖੇਤਾਂ ਕੇ ਵਿੱਚ ਜਾ ਰਹੇ ਹਾਂ ਸੈਰ ਕਰਨ ਔਰ ਬੜੇ ਨਜ਼ਾਰੇ ਆ ਰਹੇ ਆ, ਮਜ਼ੇ ਆ ਰਹੇ ਆ, ਮਸਤੀ ਹੋ ਰਹੀ ਆ ਔਰ ਫਿਲਹਾਲ ਨਜ਼ਾਰੇ ਨਜ਼ਾਰੇ, ਚਾਰੇ ਪਾਸੇ ਨਜ਼ਾਰੇ ਆ। ਆਰਤੀ ਮੇਰੇ ਗੈਲ ਹੈ, ਇਹ ਵੀ ਭਈ ਮੇਰੀ ਦਰਾਣੀ ਵੀ ਲੱਗਦੀ ਹੈ, ਦਰਾਣੀ ਨਹੀਂ ਨੂੰਹ ਲੱਗਦੀ ਹੈ ਮੇਰੀ, ਮੈਂ ਚਾਚੀ ਲੱਗਦੀ ਹੈ ਇਹਦੀ, ਹਨਾ। ਆਰਤੀ ਮੇਰੀ ਨੂੰਹ ਲੱਗਦੀ ਆ। ਤੇ ਚਲੋ ਜੀ, ਆਪਾਂ ਇੱਥੇ ਥੋੜੀ ਜਿਹੀ ਸੈਰ ਕਰਨ ਇੱਧਰ ਨੂੰ ਔਰ ਇੱਧਰ ਖੇਤ ਹੈ। ਚਲੋ ਮੁੜ ਜੀ। ਦੇਖੋ, ਪੰਜਾਬ ਕੇ ਵਿੱਚ ਹੜ੍ਹ ਆ ਗਿਆ ਹਨਾ, ਪੰਜਾਬ ਦੇ ਵਿੱਚ ਹੜ੍ਹ ਆਇਆ ਵਾ, ਲੇਕਿਨ ਤੁਸੀਂ ਦੇਖ ਸਕਦੇ ਹੋ, ਬਾੜੀ ਦਿਖਾਈ ਅੱਗੇ ਆ ਕੇ ਅੱਜ। ਔਰ ਤੁਸੀਂ ਦੇਖ ਰਹੇ ਹੋ ਨਾ, ਇਹ ਰਾਜਸਥਾਨ ਕੇ ਵਿੱਚ ਸੁੱਕਾ ਪਿਆ, ਦੂਰ ਦੂਰ ਤੱਕ ਮੀਂਹ ਨਹੀਂ ਹੈਗਾ ਰਾਜਸਥਾਨ ਕੇ ਵਿੱਚ ਔਰ ਪੰਜਾਬ ਕੇ ਵਿੱਚ ਪੂਰਾ ਪੰਜਾਬ ਡੁੱਬਿਆ ਪਿਆ, ਪਾਣੀਓ ਪਾਣੀ, ਮੀਂਹ ਮੀਂਹ। ਔਰ ਇੱਧਰ ਦੇਖੋ, ਅਸੀਂ ਘੁੰਮ ਰਹੇ ਹਾਂ ਔਰ ਇਹ ਬਾੜੀ ਲਗਾਈ ਵੀ ਹੈ, ਜਿਹਨੂੰ ਬਾੜੀ ਕਹਿੰਦੇ ਆ ਕਪਾਹ, ਜਿਹਨੂੰ ਬੋਲਦੇ ਆ ਕਪਾਹ।
ਔਰ ਕਪਾਹ ਦੇਖੋ ਕਿੰਨੀ ਲੱਗੀ हुई है ਇੱਧਰ। ਰਾਜਸਥਾਨ ਕੇ ਵਿੱਚ ਕਪਾਹ ਹੀ ਕਪਾਹ ਹੁੰਦੀ ਹੈ, ਹਨਾ? ये देखो, ये बाड़ी के खेत अ, खेत हैं जी। क्या कहा इसਨੂੰ, ਬਾੜੀ?
बालवा रुई।
ਰੂਈ, ਹਾਂ, ਕੋਟਨ ਨਿਕਲਦੀ ਹੈ ਜਿਸ ਮਤੇ ਕਿਆ ਕਹਿੰਦੇ ਆ, ਕਪਾਹ। ਇਹ ਹੈ ਜੀ ਕਪਾਹ ਕੀ ਖੇਤੀ। ਰਾਜਸਥਾਨ ਕੇ ਵਿੱਚ ਜ਼ਿਆਦਾਤਰ ਕਪਾਹ ਕੀ ਖੇਤੀ ਹੁੰਦੀ ਹੈ ਜੀ। ਔਰ ਮੈਂ ਅੱਗੇ ਜਾ ਕੇ ਤਾਂ ਨਹੀਂ ਦਿਖਾ ਰਹੀ ਕਿਉਂਕਿ ਮੀਂਹ ਪਿਆ ਤਾਂ ਨਾ, ਗਿੱਲਾ ਹੋਇਆ ਵਾ ਥੋੜਾ ਜਿਹਾ, ਗਾਰਾ ਹੈ। ਔਰ ਇਹ ਸਾਰੀ ਕਪਾਹ ਹੀ ਕਪਾਹ ਬੀਜੀ ਵੀ ਹੈ ਰਾਜਸਥਾਨ ਕੇ ਵਿੱਚ, ਸਾਰੀ ਕਪਾਹ ਹੈ।
देखो थोड़ी।
ਕਪਾਹ ਨਿਕਲੇਗੀ ਇਸਕੇ ਵਿੱਚ ਤੇ ਰੂੰ ਹੈ।
अच्छा, रुई।
ਜਿਸ ਤਰ੍ਹਾਂ ਆਪਾਂ ਸਰਾਣੇ ਸਰੂਣੇ ਨਹੀਂ ਭਰਦੇ, ਉਹ ਰੂੰ ਹੈ ਇਸਕੇ ਵਿੱਚ, ਕਪਾਹ ਹੈ, ਸਾਰੀ ਕਪਾਹ ਹੈ।
ਆਹੋ। ये तो फूल क्या रे इनमें तो।
ਇੱਧਰ ਕਪਾਹ ਕੀ ਖੇਤੀ ਹੈ ਨਾ, ਇੱਧਰ ਨੂੰ ਆ ਜਾਓ। और ये ਮੈਨੂੰ ਲੱਗ ਰਿਹਾ ਜੀਰੀ ਹੈ, ਹਨਾ? ये जीरी है। और ये ਸਾਰੇ ਨਾ ਕਪਾਹ ਕੇ ਖੇਤ हैं। ਦੇਖੋ ਇੱਧਰ, ਮੈਂ ਤੁਹਾਨੂੰ ਦਿਖਾ ਵੀ ਦਿੰਨੀ ਹੈ। ਵੈਸੇ ਲੋਕਾਂ ਦੇ ਘਰ ਹੈ ਇੱਧਰ, ਜਿਹੜੇ ਪੰਜਾਬ ਤੇ ਰਾਜਸਥਾਨ ਆਏ ਵੇ ਆ ਨਾ, ਇਹ ਉਹਨਾਂ ਦੇ ਘਰ ਆ ਜਿਹੜੇ ਖੇਤੀ ਕਰਦੇ ਆ। ਸਾਹਮਣੇ ਤੁਸੀਂ ਜ਼ੂਮ ਕਰਕੇ ਦਿਖਾਨੀ ਹੈ। ਇਹ ਰਾਜਸਥਾਨ ਕੇ ਵਿੱਚ ਬੈਠੇ ਆ, ਪੰਜਾਬ ਤੇ ਆਏ ਵੇ। ਇਹ ਕਪਾਹ ਹੈ ਜੀ, ਕਪਾਹ ਕੀ ਖੇਤੀ ਬਹੁਤ ਹੁੰਦੀ ਹੈ ਉਰੇ।
कच्ची ना आया जैसे।
ਕਪਾਹ ਹੈ, ਕਪਾਹ ਹੈ।
वो सब्जी नहीं बनाओ कच्ची।
ਚਿੱਬੜ ਥੋੜੀ ਹੈ।
हाँ। ये।
तो ਫਿਲਹਾਲ ਮੈਂ ਤੋੜਿਆ ਜੀ ਚਿੱਬੜ, ਪਹਿਲੀ ਵਾਰ ਮਿਲਿਆ ਮੈਨੂੰ, ਪਰ ਸਾਡੇ ਏਰੀਏ ਕੰਨੀ ਦੂਰ ਦੂਰ ਤੱਕ ਨਹੀਂ ਮਿਲਦਾ ਹੈਗਾ। ਔਰ ਮੈਂ ਪਹਿਲੀ ਵਾਰ ਤੋੜਿਆ ਚਿੱਬੜ, ਜਿਹਨੂੰ ਕਿ ਚਿੱਬੜ ਵੀ ਕਹਿੰਦੇ ਆ ਇੱਕ ਕਿਸਮ ਦਾ। ਔਰ ਇਹਦੀ ਚਟਨੀ ਵੀ ਕਹਿੰਦੇ ਬਹੁਤ ਵਧੀਆ ਬਣਦੀ ਹੈ। ਦੇਖਦੇ ਆ, ਮੈਂ ਔਰ ਆਰਤੀ ਆ ਗਏ, ਦੋ ਲੈ ਕੇ ਆਏ ਆ। ਸਾਨੂੰ ਡਰ ਲੱਗਦਾ ਬਈ ਕਿਸੇ ਦੇ ਖੇਤ ਹੈ ਹਨਾ, ਤੇ ਐਵੇਂ ਆਪਾਂ ਨੇ ਦਹੀਂ ਤੋੜਨੇ, ਦੋ ਹੀ ਕਾਫੀ ਹੈ।
हाँ भी
ਔਰ ਫਿਲਹਾਲ ਅਸੀਂ ਬਿਨਾਂ ਦੱਸੇ ਹੋਏ ਖੇਤਾਂ ਦੇ ਵਿੱਚ ਸੈਰ ਕਰ ਰਹੇ ਹਾਂ ਔਰ ਸਾਡੀ ਵੇਟ ਕਰ ਰਹੇ ਹਾਂ। ਸਾਹਮਣੇ ਉਧਰ ਬਹੁਤ ਦੂਰ ਬੈਠੇ ਆ ਬਬਜੋਤ, ਮੇ- ਮੇਰੇ ਹਸਬੈਂਡ, ਵਕੀਲ ਸਾਹਿਬ, ਸਾਰੇ ਉਧਰ ਬੈਠੇ ਆ ਔਰ ਅਸੀਂ ਥੋੜਾ ਜਿਹਾ ਸੈਰ ਕਰਨ ਆ ਗਏ ਖੇਤਾਂ ਕੀ। ਇਹ ਹੈ ਜੀ ਰਾਜਸਥਾਨ ਕੇ ਖੇਤ ਔਰ ਜੋ ਤੁਹਾਨੂੰ ਦਿਖਾਏ ਆ। ਫਿਲਹਾਲ ਅਸੀਂ ਹੁਣ ਮੱਥਾ ਟੇਕਣਾ, ਤੁਹਾਨੂੰ ਉਹ ਦਿਖਾਵਾਂਗੇ।
पहले लाख के लाख
ਕਰ ਰਹੇ क्या ये?
भाई ये उनको
ਤੋ ਇੱਧਰ ਪੀਰ ਬਾਬਾ ਜੀ ਦਾ ਮੱਥਾ ਟੇਕ ਰਿਹਾ ਜੀ, ਪੀਰ ਬਾਬੇ ਦਾ ਆਪਾਂ ਟੇਕ ਰਹੇ ਹਾਂ ਜੀ ਮੱਥਾ। ਭੀੜ ਬਹੁਤ ਹੈ, ਪਰ ਲੋਕ ਆਈ ਜਾ ਰਹੇ ਆ, ਜਾਈ ਜਾ ਰਹੇ ਆ, ਜ਼ਿਆਦਾ ਭੀੜ ਵੀ ਨਹੀਂ ਹੈ। ਭੀੜ ਤਾਂ ਅੱਗੇ ਮਿਲਣੀ ਆ ਜਾ ਕੇ, ਫਿਲਹਾਲ ਉਰੇ ਤਾਂ ਇੰਨਾ ਇੰਨੀ ਭੀੜ ਹੈਗੀ ਨਹੀਂ। ਔਰ ਮੱਥਾ ਅਸੀਂ ਟੇਕ ਲਿਆ, ਹੁਣ ਚੱਲਦੇ ਹਾਂ ਬਾਹਰ। ਚਲੋ ਜੀ, ਜਸਟ ਆਪਾਂ ਕਰ ਰਹੇ ਹਾਂ ਜੀ ਆਰਾਮ ਔਰ ਵਲੋਗ ਦਾ ਕਰਦੇ ਹਾਂ ਜੀ ਐਂਡ। ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ। ਤੇ ਅੱਗੇ ਅਸੀਂ ਹੋਰ ਜਾਣਾ ਰਾਜਸਥਾਨ, ਤੁਸੀਂ ਜ਼ਰੂਰ ਦੇਖਿਓ, ਬਣੇ ਰਹੋ ਜੀ ਮੇਰੇ ਵਲੋਗ ਦੇ ਨਾਲ। ਗਰਮੀ ਬਹੁਤ ਹੈ ਰਾਜਸਥਾਨ ਦੇ ਵਿੱਚ। ਬਾਏ ਬਾਏ ਜੀ, ਟੇਕ ਕੇਅਰ। ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ, ਤਦ ਤੱਕ ਕੇ ਲਈ ਬਾਏ ਬਾਏ।